ਜੀ, ਕੀ ਹਾਲ ਚਾਲ ਜੀ? ਵਧੀਆ, ਠੀਕ ਠਾਕ। ਵੀਡੀਓ ਨੂੰ ਕਰੋ ਸ਼ੇਅਰ, ਲਾਈਕ, ਕਮੈਂਟ, ਚੈਨਲ ਨੂੰ ਕਰੋ ਸਬਸਕ੍ਰਾਈਬ। ਪਹੁੰਚ ਗਏ ਜੀ ਆਪਾਂ ਪ੍ਰੀਤ ਚ ਨਾਭੇ। ਮਿੱਤਰੋ, ਕਰੋ ਚੈੱਕ, ਆਲੂ ਪੱਟਣ ਵਾਲੀ ਮਸ਼ੀਨ ਪ੍ਰੀਤ ਵੱਲੋਂ ਤਿਆਰ ਕੀਤੀ ਗਈ ਹੈ, 249। ਅੱਜ ਪਹੁੰਚੇ ਜੀ ਆਪਾਂ ਪ੍ਰੀਤ ਚ, ਲੈਂਦੇ ਆ ਜੀ ਜਾਣਕਾਰੀ ਵੀਰ ਤੋਂ ਵੀ ਆਲੂ ਵਾਲੀ ਮਸ਼ੀਨ ਬਣਾਈ ਹੈ ਵੀਰ ਉਹਨਾਂ ਨੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਆਪਾਂ ਨੇ ਆਲੂ ਵਾਲੀ ਮਸ਼ੀਨ ਤਿਆਰ ਕੀਤੀ ਆ ਜੀ।
ਹਾਂਜੀ।
ਪੋਟਾਟੋ ਡਿੱਗਰ ਜੀ।
ਹਾਂਜੀ।
ਕਿਉਂਕਿ ਆਪਣੇ ਜ਼ਿਆਦਾਤਰ ਇੱਧਰ ਮਾਝੇ ਦੁਆਬੇ ਦੇ ਵਿੱਚ ਆਲੂ ਦੀ ਖੇਤੀ ਜ਼ਿਆਦਾ ਹੁੰਦੀ ਆ।
ਹਾਂਜੀ, ਹਾਂਜੀ।
ਤਾਂ ਕਿਸਾਨ ਵੀਰਾਂ ਦੀ ਬਹੁਤ ਡਿਮਾਂਡ ਸੀਗੀ ਵੀ ਤੁਸੀਂ ਕੋਈ ਸਾਨੂੰ ਇੰਪਲੀਮੈਂਟ ਤਿਆਰ ਕਰਕੇ ਦਿਓ, ਜਿਹਦੇ ਨਾਲ ਸਾਡੀ ਖੇਤੀ ਦੇ ਵਿੱਚ ਕੋਈ ਸੁਧਾਰ ਹੋ ਸਕੇ।
ਹਾਂਜੀ, ਹਾਂਜੀ।
ਲੋਕਲ ਡਿੱਗਰ ਬਹੁਤ ਚੱਲਦੇ ਨੇ ਜੀ, ਲੱਖ ਰੁਪਏ ਤੋਂ ਸਟਾਰਟ ਹੋ ਜਾਂਦਾ ਜੀ।
ਹਾਂਜੀ।
ਲੇਕਿਨ ਆਪਾਂ ਨੇ ਸਰ ਸਪੈਸ਼ਲ ਤਿਆਰ ਕੀਤਾ ਜੀ, ਜਰਮਨੀ ਤੋਂ ਆਪਾਂ ਨੇ ਕਨਵੇਅਰ ਮੰਗਾਇਆ ਜੀ।
ਠੀਕ ਹੈ ਜੀ।
ਠੀਕ ਹੈ ਜੀ, ਜਿਹੜਾ ਕਿ ਹਾਈ ਕੁਆਲਿਟੀ ਦਾ ਆ, ਠੀਕ ਹੈ ਜੀ। ਨਾ ਤਾਂ ਇਹ ਘਸਦਾ ਜੀ।
ਹਾਂਜੀ।
ਠੀਕ ਹੈ, ਜਿਹੜੇ ਆਮ ਡਿੱਗਰ ਨੇ ਆਪਣੇ ਲੋਕਲ, ਉਹ ਕੰਮ ਆਪਣੇ ਇੱਕ ਸਾਲ ਦੇ ਵਿੱਚ ਦੋ ਦੋ ਵਾਰੀ ਆਪਣੇ ਚੈਨ ਚੇਂਜ ਕਰਨੇ ਪੈ ਜਾਂਦੇ ਆ।
ਹਾਂਜੀ, ਹਾਂਜੀ, ਹਾਂਜੀ।
ਕਨਵੇਅਰ ਚੇਂਜ ਕਰਨੇ ਪੈਂਦੇ ਆ।
ਹਾਂਜੀ।
ਲੇਕਿਨ ਆਪਾਂ ਨੇ ਜਰਮਨ ਤੋਂ ਇੰਪੋਰਟ ਕੀਤਾ ਜੀ। ਇਹਦੇ ਰੂਲੇ, ਵਾਈਬ੍ਰੇਟਰ, ਠੀਕ ਹੈ ਜੀ, ਇਹ ਕਨਵੇਅਰ ਸਾਰਾ ਜਰਮਨ ਦਾ ਜੀ।
ਠੀਕ ਹੈ ਜੀ।
ਠੀਕ ਹੈ ਜੀ, ਆਪਾਂ ਨੇ ਅਸੈਂਬਲ ਕੀਤਾ ਤੇ ਇਹਦੇ ਵਿੱਚ ਘਸਾਈ ਬਹੁਤ ਹੈ ਜੀ, ਘੱਟ ਹੈ ਜੀ।
ਠੀਕ ਹੈ ਜੀ।
ਘੱਟੋ ਘੱਟ 5 ਤੋਂ 7 ਸਾਲ ਦੀ ਇਹਦੀ ਮਿਆਦ ਹੈਗੀ ਹੈ ਜੀ।
ਠੀਕ ਹੈ ਜੀ।
ਠੀਕ ਹੈ, ਵਰਕ ਕਰੇਗਾ ਇਹ। ਬਾਕੀ ਨੰਬਰ 2 ਤੇ ਸਰ, ਆਪਾਂ ਨੇ ਕਿਸਾਨਾਂ ਨੂੰ ਬਹੁਤ ਦਿੱਕਤ ਸੀਗੀ ਤੇ ਕਈ ਜਗ੍ਹਾ ਆਪਣੇ ਤਾਂ 26 ਤੇ ਆਲੂ ਲੱਗਦਾ ਜੀ।
ਹਾਂਜੀ, ਹਾਂਜੀ।
ਕਈ ਜਗ੍ਹਾ 30 ਇੰਚ ਤੇ ਲੱਗਦਾ ਜੀ।
ਹਾਂਜੀ।
ਤਾਂ ਉਹਦੇ ਵਾਸਤੇ ਦੋ ਦੋ ਡਿੱਗਰਾਂ ਦਾ ਇਸਤੇਮਾਲ ਕਰਨਾ ਪੈਂਦਾ ਸੀ।
ਹਾਂਜੀ।
ਆਪਾਂ ਨੇ ਸਰ ਇਹ ਸਹੂਲਤ ਦੇ ਦਿੱਤੀ ਆ ਵੀ ਤੁਸੀਂ ਇਹਨੂੰ 26 ਤੇ ਵੀ ਐਡਜਸਟ ਕਰ ਸਕਦੇ ਹੋ।
ਠੀਕ ਹੈ ਜੀ।
ਜੇ 30 ਤੇ ਐਡਜਸਟ ਕਰਨਾ ਤਾਂ 30 ਤੇ ਵੀ ਕਰ ਸਕਦੇ ਹੋ।
ਠੀਕ ਹੈ ਜੀ।
ਜਿਹਨਾਂ ਨੇ 30 ਵਾਲੇ ਆਲੂ ਪੱਟਣੇ ਆ, 30 ਵਾਲੇ ਪੱਟ ਸਕਦੇ ਆ, 26 ਵਾਲੇ ਜਿਹੜੇ ਆ, 26 ਇੰਚੀ, ਉਹ 26 ਇੰਚੀ ਤੇ ਪੱਟ ਸਕਦੇ ਆ ਜੀ।
ਠੀਕ ਹੈ ਜੀ।
ਬਾਕੀ ਮੇਨ ਗੱਲ ਸਰ ਇਹਦੇ ਵਿੱਚ ਇਹ ਆ ਜੀ, ਜਿਹੜਾ ਆਪਣੇ ਕੋਈ ਆਮ ਡਿੱਗਰ ਆ, ਉਹ ਜਦ ਤੁਸੀਂ ਫੇਰਦੇ ਹੋ ਤਾਂ ਉਸ ਤੋਂ ਬਾਅਦ ਲੇਬਰ ਨੂੰ ਜਾ ਕੇ ਹੱਥ ਮਾਰ ਕੇ ਆਲੂ ਵਿੱਚੋਂ ਕੱਢਣਾ ਪੈਂਦਾ।
ਹਾਂਜੀ, ਕੱਢਣਾ ਪੈਂਦਾ ਜੀ।
ਹਮੇਸ਼ਾ ਆਪਾਂ ਦੇਖਦੇ ਹਾਂ ਖੇਤਾਂ ਦੇ ਵਿੱਚ ਬਈ ਲੇਬਰ ਲੱਗੀ ਹੁੰਦੀ ਆ, ਵਿੱਚ ਹੱਥ ਮਾਰ ਕੇ ਮਿੱਟੀ ਦੇ ਵਿੱਚ ਦੇਖਣ ਲੱਗੇ ਹੁੰਦੇ ਆ ਵੀ ਜਿਹੜਾ ਕੋਈ ਆਲੂ ਬਚ ਗਿਆ, ਹਾਂਜੀ, ਉਹਨੂੰ ਚੱਕ ਲਿਆ ਜਾਵੇ, ਨੁਕਸਾਨ ਨਾ ਹੋਵੇ। ਇਹਦਾ ਬੈਨੀਫਿਟ ਇਹ ਆ ਸਰ, ਇਹ ਡਿਪ ਦੇ ਵਿੱਚੋਂ ਆਲੂ ਕੱਢ ਲੈਂਦਾ ਜੀ।
ਠੀਕ ਹੈ ਜੀ।
ਉਹਦੇ ਨਾਲ ਆਲੂ ਜ਼ਮੀਨ 'ਚ ਨਹੀਂ ਰਹਿੰਦਾ ਜੀ, ਫਸਲ ਦਾ ਨੁਕਸਾਨ ਨਹੀਂ ਹੁੰਦਾ, ਕਿਸਾਨ ਨੂੰ ਫਾਇਦਾ ਹੁੰਦਾ ਜੀ, ਠੀਕ ਆ। ਔਰ ਲੇਬਰ ਦੀ ਬਚਤ ਹੁੰਦੀ ਆ, ਜਿਹੜਾ ਲੇਬਰ ਨੂੰ ਆਪਾਂ ਕੋਸਟ ਘੱਟ ਦਿੰਦੇ ਆ ਵੀ ਹਾਂ ਬਈ ਹੱਥ ਮਾਰ ਕੇ ਪੂਰਾ 15-20 ਏਕੜ ਦੇ ਵਿੱਚ ਜਾਂ 50 ਏਕੜ, 100 ਏਕੜ ਦੇ ਵਿੱਚ, ਉਹਦਾ ਆਪਣਾ ਲੇਬਰ ਦਾ ਪੈਸਾ ਬਚ ਜਾਂਦਾ ਹੈ।
ਕਿੰਨੀ HP ਦਾ ਇਹਨੂੰ ਟਰੈਕਟਰ ਚਲਾਊਗਾ ਮਸ਼ੀਨ ਨੂੰ?
ਜੀ ਵੈਸੇ ਤਾਂ 35 ਪਲੱਸ ਚੱਕ ਲਏਗਾ, ਲੇਕਿਨ ਆਪਾਂ ਜੇ ਈਜ਼ੀਲੀ ਕਰੀਏ ਤਾਂ 50 ਜਾਂ 50 ਪਲੱਸ ਦਾ ਇਹਨੂੰ ਟੋ ਕਰੇਗਾ।
ਯਾਨੀ ਉਹਦੇ ਲਈ ਹਾਈਡ੍ਰੋਲਿਕ ਦਾ ਹੋਣਾ ਜ਼ਰੂਰੀ ਆ।
ਹਾਈਡ੍ਰੋਲਿਕ ਦਾ PTO ਲੱਗਿਆ ਜੀ, ਹਾਈਡ੍ਰੋਲਿਕ ਦਾ ਜ਼ਰੂਰੀ ਆ, ਠੀਕ ਹੈ। ਇੱਥੋਂ ਆਲੂ ਪੱਟਿਆ ਜਾਂਦਾ ਸਰ।
ਹਾਂਜੀ।
ਪੱਟਿਆ ਜਾਂਦਾ, ਆਹ ਰੂਲਾ ਆਹ ਲੱਗਿਆ ਹੋਇਆ ਰੂਲਾ।
ਇਹ ਡਲਿਆਂ ਦੀ ਉਹ ਹਾਂਜੀ।
ਡਲਿਆਂ ਨੂੰ ਫੇਂਹਦਾ। ਉਸ ਤੋਂ ਬਾਅਦ ਆਲੂ ਪੱਟ ਕੇ ਬਲੇਡ ਲੱਗੇ ਆ ਜੀ।
ਹਾਂਜੀ।
ਆਲੂ ਪੱਟਿਆ ਜਾਂਦਾ, ਚੈਨ ਤੇ ਆ ਜਾਂਦਾ। ਚੈਨ ਤੋਂ ਬਾਅਦ ਜਦ ਇੱਧਰ ਆਉਂਦਾ ਜੀ ਆਲੂ, ਇੱਥੇ ਆਪਣੇ ਵਾਈਬ੍ਰੇਟ ਕਰਦਾ ਜੀ ਆਲੂ।
ਹਾਂਜੀ। ਹਾਂਜੀ।
ਆਲੂ ਉਛਲਦਾ ਪੰਜ ਸੱਤ ਵਾਰ। ਉਹ ਉਛਲਣ ਦੇ ਨਾਲ ਜਿਹੜੀ ਆਲੂ ਨੂੰ ਮਿੱਟੀ ਲੱਗੀ ਹੁੰਦੀ ਆ, ਉਹ ਸਾਰੀ ਝੜ ਜਾਂਦੀ ਆ।
ਸਾਫ਼ ਹੋ ਜਾਂਦਾ।
ਹਾਂ, ਆਲੂ ਸਾਫ਼ ਹੋ ਜਾਂਦਾ।
ਔਰ ਪਿੱਛੇ ਜਿਹੜਾ ਆਲੂ ਜਾਂਦਾ ਆ, ਉਹ ਬਿਲਕੁਲ ਚਿੱਟਾ ਪਿਓਰ ਜਾਏਗਾ ਜੀ। ਤੁਹਾਨੂੰ ਮਿੱਟੀ ਦੀ ਆਪਣੇ ਜਾਂ ਕੋਈ ਹੋਰ ਚੜ੍ਹਾਈ ਦੀ ਕੋਈ ਉਹ ਫਾਲਤੂ ਉਹ ਨਹੀਂ ਕਰਨਾ ਪਏਗਾ।
ਇਹ ਵੀ ਹਾਈਡ੍ਰੋਲਿਕ ਦੀ ਸਹਾਇਤਾ ਨਾਲ ਇਹ ਉੱਪਰ ਥੱਲੇ ਹੁੰਦਾ, ਕਿਸਾਨ ਆਪਦੀ ਜਿੱਥੇ ਲੋੜ ਆ ਉਹਨੂੰ ਉੱਥੇ ਕਰ ਸਕਦਾ।
ਹਾਂਜੀ, ਜਿੱਥੇ ਕਿ ਕਿਸਾਨ ਨੂੰ ਲੱਗਦਾ ਵੀ ਹਾਂ ਭਾਈ ਮੇਰਾ ਇੱਥੇ ਕੁ ਲੈਵਲ ਦੇ ਵਿੱਚ ਖੇਤ ਦੇ ਨਾਲ ਉਹਦੇ ਹਿਸਾਬ ਦੇ ਨਾਲ ਆਪਣਾ ਉਹਨੂੰ ਐਡਜਸਟ ਕੀਤਾ ਜਾ ਸਕਦਾ ਜੀ। ਬਾਕੀ ਕੋਸਟ ਦੇ ਵੱਲੋਂ ਬਹੁਤ ਸਸਤਾ ਕੋਸਟ ਰੱਖਿਆ ਹੈ। ਕਈ ਅਦਰ ਕੰਪਨੀਜ਼ ਆਪਾਂ ਨਾਮ ਨਹੀਂ ਲੈਂਦੇ, ਉਹਨਾਂ ਦਾ ਹੈਗਾ 12 12.5 ਲੱਖ ਰੁਪਇਆ ਜੀ ਰੇਟ, ਲੇਕਿਨ ਆਪਾਂ ਨੇ ਕਿਸਾਨਾਂ ਦੀ ਆਪਣੇ ਸਹੂਲਤ ਵਾਸਤੇ ਇਹਦਾ ਰੇਟ 7.5 ਲੱਖ ਰੁਪਇਆ ਰੱਖਿਆ ਜੀ।
ਹਾਂਜੀ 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 ਹਾਂਜੀ। ਠੀਕ ਹੈ ਜੀ।
ਬਾਕੀ ਸਰ ਜੋ ਵੀ ਡਿਮਾਂਡ ਹੋਏਗੀ, ਜਿਸ ਹਿਸਾਬ ਨਾਲ ਹੋਏਗੀ, ਉਹ ਬੈਠ ਕੇ ਔਨ ਟੇਬਲ ਗੱਲਬਾਤ ਕਰਕੇ ਸੋਲਵ ਕਰ ਲਿਆ ਜਾਏਗਾ ਜੀ।
ਹਾਂਜੀ ਹਾਂਜੀ। ਗੇਅਰ ਵੀ ਤੁਹਾਡਾ ਆਪਦਾ ਜੀ, ਹੈ ਨਾ?
ਗੇਅਰ ਵੀ ਸਾਡਾ ਆਪਣਾ ਸਰ, ਠੀਕ ਹੈ ਜੀ। ਔਰ ਤੁਹਾਨੂੰ ਸਭ ਤੋਂ ਬੜੀ ਗੱਲ, ਜਦੋਂ ਅਸੀਂ ਇਹ ਸਟਾਰਟ ਕੀਤਾ ਸੀ ਤਾਂ ਸਾਡੇ ਓਨਰ ਨਾਲ ਗੱਲ ਹੋਈ, ਮੀਟਿੰਗ ਹੋਈ, ਤਾਂ ਉੱਥੇ ਅਸੀਂ ਇਹੀ ਪਹਿਲਾਂ ਵਿਚਾਰ ਕੀਤਾ ਵੀ ਜੇ ਆਪਾਂ ਇਹ ਚੀਜ਼ ਤਿਆਰ ਕਰਕੇ ਬਣਵਾ ਕੇ ਵੇਚਣੀ ਆ ਤਾਂ ਸਭ ਤੋਂ ਪਹਿਲਾਂ ਆਪਾਂ ਇਹਦਾ ਇੰਨਾ ਕੁ ਅੰਦਰ ਗੋਦਾਮ ਦੇ ਵਿੱਚ ਸਪੇਅਰ ਪਾਰਟ ਰੱਖ ਲਈਏ ਤੇ ਕੱਲ੍ਹ ਨੂੰ ਚੱਲਦੇ ਸੀਜ਼ਨ ਦੇ ਵਿੱਚ ਜਰਮਨ ਤੋਂ ਚੀਜ਼ ਮੰਗਵਾਉਣੀ ਆ ਜੀ ਬਹੁਤ ਮੁਸ਼ਕਲ ਆ, ਟਾਈਮ ਦੀ ਬਹੁਤ ਲੱਗਦਾ, ਕਿਸਾਨਾਂ ਨੂੰ ਦਿੱਕਤ ਨਾ ਆਵੇ।
ਹਾਂਜੀ, ਕਿਸਾਨਾਂ ਨੂੰ ਦਿੱਕਤ ਨਾ ਆਵੇ।
ਔਨ the support ਆਪਾਂ ਚੱਲਦੇ ਸੀਜ਼ਨ ਦੇ ਵਿੱਚ ਵੀ ਇੰਨੇ ਕੁ ਸਪੇਅਰ ਪਾਰਟ ਆਪਣੇ ਕੋਲ ਹੈ ਵੀ ਜਿਸ ਦੇ ਨਾਲ ਆਪਾਂ ਕਿਸਾਨਾਂ ਦੀ ਜੋ ਵੀ ਡਿਮਾਂਡ ਆ ਉਹ ਪੂਰੀ ਕਰ ਸਕਦੇ ਹਾਂ ਜੀ।
ਠੀਕ ਹੈ ਜੀ। ਇਹਨਾਂ ਨਾਲ ਕੀ ਹੁੰਦਾ ਜੀ, ਉੱਪਰ ਥੱਲੇ?
ਇਹਨਾਂ ਨਾਲ ਉੱਪਰ ਥੱਲੇ ਹੁੰਦਾ ਜੀ। ਤੁਸੀਂ ਜੇ ਕੱਚੀ ਪਟਾਈ ਹੈ ਤਾਂ ਕੱਚੀ ਪਟਾਈ ਦੇ ਵਿੱਚ ਤੁਸੀਂ ਇਹਨਾਂ ਨੂੰ ਖੋਲ੍ਹ ਸਕਦੇ ਹੋ ਜੀ। ਇਹ ਖੋਲ੍ਹਿਆ ਜਾਂਦਾ ਜੀ ਕੱਚੀ ਪਟਾਈ ਦੇ ਵਿੱਚ ਰੂਲਾ ਫਰੰਟ ਤੋਂ, ਠੀਕ ਹੈ ਜੀ। ਔਰ ਪੱਕੀ ਪਟਾਈ ਹੈ, ਪੱਕੀ ਪਟਾਈ ਦੇ ਵਿੱਚ ਇਹਨੂੰ ਫਿਰ ਤੁਸੀਂ ਆਪਣਾ ਜੋ
ਬੈਲਟਾਂ ਦੇਖੋ ਪੂਰੀਆਂ ਕਵਰ ਕਰੀਆਂ ਹੋਈਆਂ ਨੇ, ਧਿਆਨ ਰੱਖਿਆ ਗਿਆ। ਬਾਕੀ ਨੇੜੇ ਹੋ ਕੇ ਦਿਖਾ ਦੇ ਆਹ ਬਾਹਰਲੀ ਤਕਨੀਕ ਦਾ।
ਫੋਰਨ ਦੀ ਜਰਮਨ ਦੀ ਹੈ ਜੀ। ਇਹ ਸਰ ਆਪਣੇ ਇੱਥੇ ਕਈ ਆਪਣੇ ਹੈ ਨਾ ਕਿਸਾਨਾਂ ਦੇ ਕੋਲ ਆਪਣੀ ਲੈਬੋਰਟਰੀ ਆ, ਉਹਨਾਂ ਨੇ ਚੈੱਕ ਵੀ ਕੀਤਾ ਵੀ ਇਹ ਕਿਹੜੇ ਮਟੀਰੀਅਲ ਦਾ ਬਣਿਆ ਹੋਇਆ ਹੈ, ਕੀ ਚੀਜ਼ ਹੈ ਇਹ, ਠੀਕ ਹੈ।
ਹਾਂਜੀ, ਠੀਕ ਹੈ ਜੀ,
ਕਿਉਂਕਿ ਆਲੂ ਦੀ ਫਸਲ ਦੇ ਵਿੱਚ ਜੇ ਆਲੂ ਦਾ ਛਿਲਕਾ ਖਰਾਬ ਹੋ ਗਿਆ ਨਾ ਤਾਂ ਆਲੂ ਦੀ ਫਸਲ ਖਰਾਬ ਆ ਸਾਰੀ।
ਠੀਕ ਹੈ,
ਉਹਦੇ ਵਿੱਚ ਛਿਲਕਾ ਨਹੀਂ ਖਰਾਬ ਹੁੰਦਾ ਜੀ, ਮੇਨ ਚੀਜ਼ ਆ।
ਠੀਕ ਹੈ ਜੀ।
ਫਸਲ ਦਾ ਬਚਾਅ ਰਹਿੰਦਾ ਆ, ਕਿਸਾਨ ਦਾ ਫਾਇਦਾ ਹੁੰਦਾ ਹੈ, ਠੀਕ ਹੈ ਜੀ। ਔਰ ਸਾਡੀ ਸਭ ਨੂੰ ਇਹ ਰਿਕੁਐਸਟ ਆ ਪੰਜਾਬ ਦੇ ਕਿਸਾਨਾਂ ਨੂੰ, ਹਰਿਆਣਾ ਦੇ ਕਿਸਾਨਾਂ ਨੂੰ, ਯੂਪੀ ਗੁਜਰਾਤ ਦੇ ਕਿਸਾਨਾਂ ਨੂੰ, ਆਲ ਓਵਰ ਇੰਡੀਆ ਦੇ ਕਿਸਾਨਾਂ ਨੂੰ ਵੀ ਤੁਸੀਂ ਆਓ, ਸਾਡੇ ਨਾਲ ਵਾਰਤਾਲਾਪ ਕਰੋ ਤੇ ਇਸ ਨੂੰ ਆਪਣੇ ਲੈ ਕੇ ਜਾਓ, ਖਰੀਦੋ, ਪ੍ਰਯੋਗ ਕਰੋ, ਠੀਕ ਹੈ ਜੀ। ਕਿਉਂਕਿ ਉਹਨਾਂ ਦਾ ਵੀ ਵੱਧ ਤੋਂ ਵੱਧ।
ਸਪੇਅਰ ਪਾਰਟ ਵੀ ਉਪਲਬਧ ਹੈਗਾ ਸਾਰਾ, ਹਨਾ ਜੀ?
ਬਿਲਕੁਲ ਸਰ, ਸਪੇਅਰ ਪਾਰਟ ਆਪਾਂ ਨੇ ਪਹਿਲਾਂ ਤੋਂ ਹੀ ਸਟੋਰ ਕਰਕੇ ਰੱਖਿਆ ਹੋਇਆ ਜੀ।
ਠੀਕ ਹੈ ਜੀ,
ਔਨ the demand ਆਪਾਂ ਜੋ ਵੀ ਸਪੇਅਰ ਪਾਰਟ ਦੀ ਜ਼ਰੂਰਤ ਹੋਏਗੀ ਉਹ ਪੂਰੀ ਕਰ ਸਕਦੇ ਹਾਂ ਜੀ।
ਠੀਕ ਹੈ ਜੀ।
ਬਾਕੀ ਆਓ ਜੀ ਪ੍ਰੀਤ ਦੇ ਵਿੱਚ ਆ ਕੇ, ਠੀਕ ਹੈ ਜੀ, ਸਾਡੇ ਨਾਲ ਰਾਬਤਾ ਕਾਇਮ ਕਰੋ ਜੀ।
ਹਾਂਜੀ, ਜ਼ਰੂਰ ਜਿਹੜੇ ਕਿਸਾਨ ਭਰਾਵਾਂ ਨੇ ਲੈਣਾ ਬੁੱਕ ਕਰਾਓ, ਤੇ ਵਧੀਆ ਬਣਾਇਆ, ਪੂਰਾ ਘੈਂਟ ਚੱਲਦਾ, ਕਿਉਂਕਿ ਆਪਾਂ ਨੇ ਇਹ ਚਲਾ ਕੇ ਵੀ ਦੇਖਿਆ। ਆਪਣੇ ਕੋਲ ਪਿਛਲੇ ਸੀਜ਼ਨ ਆਪਾਂ ਨੇ ਇਹਦੇ ਨਾਲ 10-12 ਕਿੱਲਿਆਂ ਦੀ ਆਲੂਆਂ ਦੀ ਪਟਾਈ ਕੀਤੀ ਆ, ਪੂਰਾ ਵਧੀਆ ਚੱਲਦਾ, ਕੋਈ ਇਹਦੇ 'ਚ ਨੁਕਸ ਨਹੀਂ ਹੈਗਾ। ਜਿਹੜੀਆਂ ਹੋਰ ਕੰਪਨੀਆਂ ਦੇ ਨੇ ਉਹਦੇ ਵਿੱਚ ਨਾ ਉਰੇ ਜਿਹੜਾ ਛੋਟਾ ਆਲੂ ਆ 30 mm ਤੋਂ ਥੱਲੇ ਉਹ ਨਿਕਲ ਜਾਂਦਾ, ਇਹ ਪ੍ਰੀਤ ਮਸ਼ੀਨ ਦੇ ਵਿੱਚ ਨਹੀਂ ਨਿਕਲਦਾ, ਇਹਦਾ ਸੰਘਣਾ ਕਰਿਆ ਹੋਇਆ ਦੂਜੀਆਂ ਮਸ਼ੀਨਾਂ ਨਾਲੋਂ।
ਇਹ ਆਪਣੇ ਜਿਹੜਾ, ਹਾਂ, ਇਹ ਜਿਹੜੀ ਇਹਨਾਂ ਦੀ ਆਪਣੇ ਵਿੱਚ ਆਪਣੇ ਸਪੇਸ ਆ, ਇਹ ਸਰ 22 mm ਹੈ ਜੀ।
ਠੀਕ ਹੈ ਜੀ।
22 mm ਹੋਣ ਕਰਕੇ ਆਲੂ ਨਿਕਲਦਾ ਨਹੀਂ ਹੈ ਜੀ।
ਇਹ ਰੂਲੇ ਫਾਈਬਰ ਦੇ ਨੇ?
ਇਹ ਸਰ ਦੱਸ ਨਹੀਂ ਰਹੇ ਜੀ ਕਿਹੜੇ ਮਟੀਰੀਅਲ ਦੇ ਆ। ਅਸੀਂ ਪੁੱਛਣ ਦੀ ਕੋਸ਼ਿਸ਼ ਵੀ ਕੀਤੀ ਸੀ, ਲੇਕਿਨ ਉਹ ਕਹਿੰਦੇ ਵੀ ਅਸੀਂ ਆਪਣਾ ਸ਼ੋਅ ਨਹੀਂ ਕਰ ਸਕਦੇ ਜੀ। ਬਾਕੀ ਬਹੁਤ ਵਧੀਆ ਚੀਜ਼ ਆ ਜੀ, ਆਓ ਆ ਕੇ ਦਰਸ਼ਨ ਪਹੁੰਚੋ ਪ੍ਰੀਤ ਕੰਪਨੀ ਜੀ।
ਪਹੁੰਚੋ ਜੀ, ਹਾਂਜੀ। ਕਿੰਨੇ ਮਿੰਟ ਦੀ ਜੀ? ਮਿੱਤਰੋ, ਕਰੋ ਚੈੱਕ, ਪ੍ਰੀਤ ਦੇ ਪਲਾਂਟ 'ਚ ਪਹੁੰਚੇ ਆਪਾਂ। ਲਓ ਜੀ, ਡਿੱਗਰ ਆਲੂ ਵਾਲੇ। ਟਰੈਕਟਰ ਵੀ ਖੜੇ ਨੇ ਉਰੇ। ਯੋਧਾ ਨਵਾਂ ਲਾਂਚ ਕਰਿਆ ਪ੍ਰੀਤ ਨੇ, ਯੋਧਾ। ਆਹ ਦੇਖੋ। ਸ਼ੇਅਰ, ਲਾਈਕ, ਕਮੈਂਟ, ਚੈਨਲ ਨੂੰ ਕਰੋ ਸਬਸਕ੍ਰਾਈਬ। ਕਰ ਦੇ, ਆਪਾਂ ਸੁਣ ਲਈਏ ਵੀ ਕੰਡਕਟ ਹੋ ਗਿਆ। ਕਰੋ ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ। ਸਾਰੇ ਵੀਰਾਂ ਦਾ ਵੀਡੀਓ ਦੇਖਣ ਲਈ ਧੰਨਵਾਦ। ਦੇਖ ਤਾਂ। ਲਓ ਜੀ ਮਿੱਤਰੋ, ਝੋਨੇ ਦੇ ਸੀਜ਼ਨ ਲਈ ਤਿਆਰ ਹੋ ਰਹੀਆਂ ਨੇ ਮਸ਼ੀਨਾਂ। ਦੇਖੋ ਕਿੰਨੀਆਂ ਖੜੀਆਂ ਨੇ, ਤਿਆਰ ਹੋ ਰਹੀਆਂ ਨੇ। ਪੂਰੇ ਜ਼ੋਰਾਂ ਨਾਲ ਕੰਮ ਚੱਲਦਾ। ਜਿਹੜੇ ਵੀਰ ਨੂੰ ਜਿਹੜੀ ਪਸੰਦ ਆ, ਜਿਹੜਾ ਕਲਰ ਉਹੀ ਤਿਆਰ। ਪੀਲਾ ਵੀ ਹੈਗਾ, ਰੈੱਡ ਵੀ ਹੈਗਾ। ਕਰੋ ਚੈੱਕ ਕਿੰਨੀਆਂ ਹੋ ਸਕਦੀਆਂ ਨੇ। ਮਿੱਤਰੋ, ਕਰੋ ਚੈੱਕ, ਮਸ਼ੀਨ ਚੱਲੀ ਆ ਬਾਹਰ ਟਰਾਲੇ ਤੇ ਲੋਡ ਹੋ ਕੇ। ਖੋਲ ਕੇ ਅਸੈਂਬਲ ਕਰਕੇ ਭੇਜਦੇ ਨੇ, ਉੱਥੇ ਜਾ ਕੇ ਕਰਨਗੇ ਫਿੱਟ। ਵੱਡੀ ਮਸ਼ੀਨ ਆ। ਸਾਰਾ ਸਮਾਨ ਖੋਲ ਕੇ ਉੱਪਰ ਲੋਡ ਹੋ ਗਿਆ ਤੇ ਉਰੇ ਰੱਖਣਗੇ ਹੁਣ ਕਟਰ। ਲਓ ਜੀ, ਝੋਨਾ ਕੱਟਣ ਵਾਲੀ ਟਰੈਕ ਵਾਲੀ ਮਸ਼ੀਨ, ਜਿੱਥੇ ਸੇਮ ਵਾਲਾ ਇਲਾਕਾ, ਛੋਟੀ। ਕਿਸਾਨ ਭਰਾਵੋ, 50 HP, 50 49 side gear ਆ। ਦੇਖੋ, ਇਹ ਵੀ ਲੋ ਹਾਈ ਆ ਇਕੱਲਾ, ਲੋ ਹਾਈ, ਮੀਡੀਅਮ ਨਹੀਂ ਹੈਗਾ। ਕਰੋ ਚੈੱਕ। ਇਹਦੇ ਮੂਹਰਲੇ ਟਾਇਰ 750 16 ਦੇ ਤੇ ਮਗਰਲੇ ਹੈਗੇ ਨੇ 14 9 28 ਦੇ। ਟੌਪ ਮਾਡਲ ਆ ਮਿੱਤਰੋ। ਆ ਦੇਖੋ, ਤੇਲ 'ਚ ਬ੍ਰੇਕਾਂ, ਡਿਸਟ੍ਰੀਬਿਊਟਰ ਲੱਗਿਆ ਹੋਇਆ। ਪੂਰਾ ਵਧੀਆ ਬਣਾਇਆ ਟਰੈਕਟਰ। ਆਹ ਖੜਾ, ਇਹ ਵੀ ਦਿਖਾਉਣਾ ਤੁਹਾਨੂੰ। ਇਹ ਵੀ 50 ਹੈ ਜੀ।